ਸਰੀ ਸਾਹਿਬ ਨੇ ਅੱਜ ਸਵੇਰ ਸਵੇਰ ਬੋਲੇ ਆਂਦੇ ਜੀ ਲਓ ਤੁਸੀਂ ਆਂਦੇ ਸੀ ਵੱਡੀ ਮਛਲੀ ਨੂੰ ਹੱਥ ਨਹੀਂ ਪਾਇਆ ਸੀ ਪਾ ਲਿਆ ਆਹ ਵੇਖ ਲਓ ਵੱਡੀ ਮਛਲੀ ਮੀਨ ਜਿਹੜੀਆਂ ਇਹ ਛੋਟੀਆਂ ਮਛਲੀਆਂ ਨਸ਼ੇ ਦੇ ਮੁਤਲਕ ਫੜਦੇ ਰਹੇ ਨੇ ਉਹਦੇ ਲਈ ਫੜ ਰਿਆ ਆਂਦੇ ਜਾਕੀ ਤਾਜਬ ਦੀ ਗੱਲ ਹੈ ਜਿਹੜਾ ਇਹ ਅਦਾਲਤ ਦੇ ਵਿੱਚ ਅੱਜ ਜ਼ਮਾਨਤ ਦੀ ਗੱਲ ਹੋਈ ਹੋ ਰਿਹਾ ਰਿਮਾਂਡ ਲਿਆ ਇਹਨਾਂ ਨੇ ਉਹਦੇ ਤਾਂ ਐਂਡੀਪੀਐਸਸੀ ਦੀ ਗੱਲ ਹੀ ਨਹੀਂ ਹੋਈ ਨਸ਼ੇ ਦੀ ਗੱਲ ਹੀ ਨਹੀਂ ਹੋਈ ਉੱਚ ਤਾਂ ਇਹ ਗੱਲ ਹੋਈ ਹੈ ਕਿ ਸੋਰਸਸ ਤੋਂ ਜ਼ਿਆਦਾ ਇਨਕਮ ਹੈ ਇਹਨਾਂ ਦੀ ਇਹ ਤਾਂ ਇਹ ਤਾਂ ਕੇਸ ਹੀ ਹੋਰ ਹੈ ਤੇ ਕਿਹੜੀ ਵੱਡੀ ਮਛਲੀ ਫੜ ਲਈ ਦੱਸ ਦਿਓ ਮੈਂ ਭਗਵੰਤ ਮਾਨ ਸਾਹਿਬ ਮਛਲੀ ਪਤਾ ਕਦੋਂ ਫੜੀ ਜਾਣੀ ਸੀ ਜਾਂ ਇਹਦੀ ਗੱਲ ਹੋਣੀ ਸੀ ਜਦੋਂ ਵਿਕਰਮਜੀਤ ਮਜੀਠੀਆ ਜੀ ਕਾਂਗਰਸ ਦੀ ਸਰਕਾਰ ਨੇ ਫੜਿਆ ਸੀ ਇਹਨਾਂ ਨੂੰ ਪੁਲਿਸ ਰਿਮਾਂਡ ਨਹੀਂ ਲਿਆ ਸੀ ਸਿਰਫ ਫਾਰਮੈਲਟੀ ਕੀਤੀ ਸੀ ਫੜਨ ਦੀ ਉਦੋਂ ਬਾਅਦ ਟੁੱਡੀ ਸਰਕਾਰ ਆ ਗਈ ਔਰ ਅਗਸਟ ਤੱਕ ਇਹਨਾਂ ਨੂੰ ਜ਼ਮਾਨਤ ਮਿਲੀ ਹੈ ਜਾ ਕੇ ਮੈਨੂੰ ਲੱਗਦਾ 9 ਮਹੀਨੇ ਤੋਂ ਲੈ ਕੇ 10 ਮਹੀਨੇ ਤੱਕ ਜੇਲ੍ਹ ਚ ਰਹਿ ਨਹੀਂ ਤੇ ਹਾਈ ਕੋਰਟ ਨੇ ਜਦੋਂ ਅਦਾਲਤ ਦੇ ਵਿੱਚ ਜਾ ਕੇ ਜ਼ਮਾਨਤ ਦਿੱਤੀ ਹੈ ਤੁਸੀਂ ਉੱਥੇ ਇਹ ਵਾਲੀਆਂ ਜਿਹੜੀਆਂ ट्रांजੈਕਸ਼ਨਸ ਨੇ ਜਿਹੜਾ 500 ਕਰੋੜ ਤੋਂ ਉੱਪਰ ਦੀ ਗੱਲ ਹੋ ਰਹੀ ਹੈ ਇਹਨਾਂ ट्रांजੈਕਸ਼ਨ ਦੀ ਗੱਲ ਤੁਸੀਂ ਉਦੋਂ ਹਾਈ ਕੋਰਟ ਚ ਕਿਉਂ ਨਹੀਂ ਰੱਖੀ ਤੇ ਉੱਥੇ ਪੁਲਿਸ ਰਿਮਾਂਡ ਕਿਉਂ ਨਹੀਂ ਮੰਗਿਆ ਕਿਆ ਦੇਖੋ ਜੀ ਨਵੀਆਂ ਇੰਟਰੀਜ਼ ਹੱਥ ਲੱਗੀਆਂ ਨੇ ਪਿਛਲੀ ਸਰਕਾਰ ਨੇ ਬੇਈਮਾਨੀ ਕੀਤੀ ਸੀ ਅਸੀਂ ਉਹ ਕੱਢ ਲਿਆ ਨੇ ਤੇ ਅਸੀਂ ਇਹਨਾਂ ਲਈ ਪੁਲਿਸ ਰਿਮਾਂਡ ਚਾ ਰਹੇ ਆ ਵਿਕਰਮਜੀਤ ਮੰਜੀਠੀਏ ਦਾ ਲੈ ਲੈਂਦੇ ਉਹਦੋਂ ਕਿਉਂ ਨਹੀਂ ਲਿਆ ਨਾ ਚਲਾਨ ਪੇਸ਼ ਕੀਤਾ ਤੁਸੀਂ ਔਰ ਉਹਨਾਂ ਨੂੰ ਜ਼ਮਾਨਤ ਮਿਲ ਗਈ ਅੱਜ ਸਡਨਲੀ ਤਿੰਨ ਸਾਲਾਂ ਬਾਅਦ ਤੁੰਗਏ ਸਾਰੀਆਂ ਚੀਜ਼ਾਂ ਦੇਸੀਆਂ ਮੈਨੂੰ ਦੱਸੋ ਜੀ ਇਹ ਟਰਾਂਜੈਕਸ਼ਨਸ ਕਦੋਂ ਦੀਆਂ ਨੇ ਕਦੋਂ ਦੀਆਂ ट्रांजੈਕਸ਼ਨਸ ਨੇ 10 ਸਾਲ ਪਹਿਲਾਂ ਦੀ ਬਣ ਕੇ 10 ਨਹੀਂ 15 ਸਾਲ ਪਹਿਲਾਂ ਦੀਆਂ ਤੇ ਇਹ ਤਾਂ ਤੁਹਾਡੇ ਕੋਲੇ ਸੀਗੀਆਂ ਤੁਹਾਡੀ ਵਿਜੀਲੈਂਸ ਨੂੰ ਇੰਨੇ ਮਹੀਨਿਆਂ ਚ ਅਗਸਤ ਦੇ ਵਿੱਚ ਜ਼ਮਾਨਤ ਹੋਈ ਐ 6 ਮਹੀਨੇ ਤੁਹਾਡੀ ਸਰਕਾਰ ਨੂੰ ਹੋ ਗਏ ਸੀ ਤੁਹਾਨੂੰ ਪਤਾ ਹੀ ਨਹੀਂ ਲੱਗਿਆ ਸੀ ਕੀ ਕਾਰਨ ਹੈ ਇਹਦੇ ਪਿੱਛੇ ਉਦੋਂ ਨਲੈਕੀ ਕਿਉਂ ਸੀ ਜਾਂ ਹੋਣੇ ਵਾਲੀ ਹੁਸ਼ਿਆਰੀ ਕੀ ਐ ਇਹਦੇ ਬਾਰੇ ਦੱਸੂਗੇ ਤੁਸੀਂ ਨਹੀਂ ਦੱਸੂਗੇ ਮੈਂ ਦੱਸੂਗਾ ਪਰ ਇੱਕ ਗੱਲ ਹੋਰ ਕਰ ਲਈਏ ਇਹਨਾਂ ਦੇ ਕਨਵੀਨਰ ਸਾਹਿਬ ਆਂਦੇ ਸੀ ਕਿ ਲਓ ਜੀ ਫੜ ਲਿਆ ਸੀ ਡਰੱਗ ਵਾਲਾ ਜਿਨ੍ਹਾਂ ਦੀਆਂ ਕਾਰਾਂ 'ਚ ਲੋਕ ਬਹਿ ਕੇ ਜਾਂਦੇ ਸੀ 노 ਡਾਊਟ ਇਹ ਗੱਲਾਂ ਸਾਹਮਣੇ ਆਈਆਂ ਨੇ ਬਹੁਤ ਸਾਰੇ ਸ਼ਹਿਰ ਸੱਤਾ ਜਾਂ ਕੋਈ ਐਗ ਦੇ ਨਾਂ ਨੇ ਇਹਨਾਂ ਦੇ ਜਦੋਂ ਭੋਲੇ ਦਾ ਬਿਆਨ ਆਇਆ ਸੀ ਤੇ ਸਾਰੀਆਂ ਗੱਲਾਂ ਆਈਆਂ ਸੀ ਇਹ ਸਾਰਾ ਕੁਝ ਤੁਸੀਂ ਅੱਜ ਵੀ ਕਿਹਾ ਮੈਂ ਤੁਹਾਨੂੰ ਇੰਨਾ ਪੁੱਛੂਗਾ ਫਿਰ ਮਾਫੀ ਕਿਉਂ ਮੰਗ ਲਈ ਸੀ ਤੁਸੀਂ ਫਿਰ ਮਾਫੀ ਕਿਉਂ ਮੰਗ ਲਈ ਸੀ ਐਡਾ ਵੱਡਾ ਲੈਟਰ ਦਿੱਤਾ ਹੈ ਸਟੈਂਪ ਲਾ ਕੇ ਤੇ ਸਾਈਨ ਕਰਕੇ ਅਰਵਿੰਦ ਕੇਜਰੀਵਾਲ ਕਿਉਂ ਮਾਫੀ ਮੰਗੀ ਸਾਬਤ ਕਰ ਦਿੰਦੇ ਉਹਦੋਂ ਅਦਾਲਤ ਦੇ ਵਿੱਚ ਵੇਖੋ ਜੀ ਆ ਤਾਂ ਆਏ ਇਹ ਕਿੱਡਾ ਕੋਖਾ ਕੰਮ ਸੀ ਤੇ ਹੋਰ ਇੱਕ ਗੱਲ ਜੇ ਮੰਨ ਲਓ ਥੋਡੀ ਸਰਕਾਰ ਨਹੀਂ ਸੀ ਤੇ ਜਦੋਂ ਥੋਡੀ ਸਰਕਾਰ ਆ ਗਈ ਸੀ 6 ਮਹੀਨੇ ਹੋ ਗਏ ਸੀ ਉਸ ਤੋਂ ਬਾਅਦ ਜ਼ਮਾਨਤ ਮਿਲੀ ਤਾਂ ਤੁਸੀਂ ਉਹ ਧੋਖੇ ਉਹ ਨਹੀਂ ਬੋਲੇ ਕੀ ਪ੍ਰੋਬਲਮ ਸੀ ਹੁਣ ਕਿਉਂ ਬੋਲ ਰਹੇ ਹੋ ਇਹ ਚੱਕਰ ਕੀ ਹੈ ਸਾਰਾ ਇਹਦੇ ਬਾਰੇ ਦੱਸੂਗੇ ਬੋਸ਼ ਔਰ ਇਤਕੇ ਨਾਲ ਬਹੁਤ سارے ਲੀਡਰ ਬੋਲ ਪਏ ਆ ਕਾਂਗਰਸ ਵਾਲੇ ਮੈਨੂੰ ਇਹ ਨਹੀਂ ਤਾਂ ਸਮਝੀ ਨਹੀਂ ਆਉਂਦੀ ਮਾਂ ਦੇ ਪੁੱਤਾਂ ਦੀ ਕਿ ਤੁਸੀਂ ਇੱਕ ਬੰਦੇ ਨੂੰ ਗ੍ਰਿਫਤਾਰ ਕਰ ਰਹੇ ਹੋ ਸਪੈਸ਼ਲ ਜਿਹੜਾ ਤੁਹਾਡੇ ਬਹੁਤ ਵੱਡਾ ਇਸ਼ੂ ਸੀ ਜਦੋਂ ਅਮਰਿੰਦਰ ਸਿੰਘ ਮੁੱਖ ਮੰਤਰੀ ਬਣਦੇ ਨੇ ਨਾ ਤੇ ਨਸ਼ਿਆ ਵਾਲਾ ਬਹੁਤ ਵੱਡਾ ਇਸ਼ੂ ਸੀ ਜਿਵੇਂ ਬੇਅਦਬੀ ਵਾਲਾ ਸੀ ਔਰ ਅਮਰਿੰਦਰ ਸਿੰਘ ਔਰ ਆਨੇ ਤਾਂ 100 ਘਾਤੀ ਸੀਗੀ ਗੁਟਕਾ ਸਭ ਹੱਥ 'ਚ ਫੜ ਕੇ ਕੁਛ ਨਹੀਂ ਕੀਤਾ ਇਹ ਐਨ ਜਮਾਂ ਅਖੀਰ ਤੇ ਜਾ ਗਿਆ ਮਗਰਲੇ 2-3 ਮਹੀਨਿਆਂ 'ਚ ਅਰੈਸਟ ਕਰਦੇ ਨੇ ਤੇ ਉਹ 'ਚ ਵੀ ਪੁਲਿਸ ਰਿਮਾਂਡ ਨਹੀਂ ਲੈਂਦੇ ਵਾਓ ਤੁਹਾਡੇ ਵੱਲੋਂ ਕਮਾਲ ਹੀ ਕਰਤੀ ਤੁਸੀਂ ਤਾਂ ਇਹ ਕੰਮ ਸੀ ਤੁਹਾਡਾ ਔਰ ਵੇਰ ਇਹਨਾਂ ਨੇ ਜੋ ਇਨਕਲਾਬੀਆਂ ਨੇ ਕੀਤਾ ਉਹ ਮੈਂ ਤੁਹਾਨੂੰ ਦੱਸ ਹੀ ਚੁੱਕਿਆ ਇਹ ਨੰਦਾ ਕੰਮ ਨਹੀਂ ਸੀਗਾ ਇਹ ਸਭ ਕੁਝ ਕਿਉਂ ਹੁੰਦਾ ਅੱਜ ਮੇਰਾ ਮਕਸਦ ਕੀ ਹੈ ਤੁਹਾਡੇ ਨਾਲ ਗੱਲ ਕਰਨ ਦਾ ਪੰਜਾਬ ਵਾਲਿਆਂ ਨਾਲ ਤੇ ਪੰਜਾਬੀਆਂ ਨਾਲ ਔਰ ਜੋ ਪੰਜਾਬ ਨਾਲ ਰਿਲੇਟਡ ਨੇ ਜੋ ਪੰਜਾਬ ਲਈ ਕੋਈ ਚੰਗਾ ਸੋਚਦੇ ਮੈਨੂੰ ਤੁਹਾਡੇ ਨਾਲ ਇੱਕ ਬਹੁਤ ਜ਼ਰੂਰੀ ਗੱਲ ਕਰਨੀ ਹੈ ਕਿ ਮੁੱਦਿਆਂ ਤੋਂ ਪਟਕਾਇਆ ਕਿਵੇਂ ਜਾਂਦਾ ਹੈ ਵੋਟਾਂ ਨੂੰ ਵੰਡਿਆ ਕਿਵੇਂ ਜਾਂਦਾ ਹੈ ਇਹ ਜ਼ਰਾ ਸਮਝ ਲਈਓ ਜੀ ਕਿ ਹੁੰਦਾ ਕਿਵੇਂ ਹੈ ਬਰਗਾੜੀ ਕਾਂਡ ਹੋਇਆ ਕਿੰਨੀਆਂ ਐਫ ਆਈ ਆਰ ਹੋ ਗਈਆਂ ਸੀ ਉਹਦੇ 'ਚ ਹੁਣ ਵੀ ਆਹੀ ਹੋ ਰਿਹਾ ਹੈ ਇਹ ਸੇਮ ਇੱਕ ਕੰਟੀਨਿਊਟੀ ਹੁੰਦੀ ਹੈ ਲਾਅ ਦੇ ਵਿੱਚ ਕਿ ਆ ਨਵੇਂ ਫਾਈਂਡਸ ਹੋਈਆਂ ਨੰਗੀਆਂ ਗੱਲਾਂ ਆਈਆਂ ਕਿ ਆ ਕੇਸ ਮਜ਼ਬੂਤ ਹੋ ਗਿਆ ਚਲਾਨ ਪੇਸ਼ ਹੋ ਗਿਆ ਆ ਬੰਦੇ ਨੂੰ ਸਜ਼ਾ ਆ ਵੀ ਹੋਵੇ ਕਦੋਂ ਮਟਕਿਉਂ ਨਹੀਂ ਹੁੰਦੇ ਬੰਦੇ ਇਨਾਂ ਮਾਮਲਿਆਂ 'ਚ ਕਿਉਂਕਿ ਇਹ ਚੀਜ਼ ਫਾਲੋ ਨਹੀਂ ਕੀਤੀ ਜਾਂਦੀ ਇਹ ਸਿਰਫ ਡਰਾਮਾ ਕੀਤਾ ਜਾਂਦਾ ਹੈ ਕੋਈ ਨਹੀਂ ਮੈਂ ਤੁਹਾਨੂੰ ਗਰੰਟੀ ਨਾਲ ਆਣਾ ਅੱਜ ਵੀ ਦੋ ਤੋਂ ਤਿੰਨ ਮਹੀਨਿਆਂ 'ਚ ਜ਼ਮਾਨਤ ਹੋ ਜਾਣੀ ਹੈ ਕਿਉਂਕਿ ਸੋਰਸਸ ਤੋਂ ਵੱਧ ਇਨਕਮ ਆਹੀ ਗੱਲ ਕਹਿ ਰਹੇ ਹੋ ਨਾ ਤੁਸੀਂ ਤਾਂ ਜਨਾਬ ਕਿਹੜੇ ਪੋਲਿਟਿਸ਼ੀਅਨ ਦੀ ਨਹੀਂ ਗਈ ਮੁੱਖ ਮੰਤਰੀ ਸਾਹਿਬ ਤੁਸੀਂ ਕਹਿੰਦੇ ਰਹੇ ਸੀ ਨਾ ਆ ਨਿਊ ਚੰਡੀਗੜ੍ਹ ਦੇ ਆਸ-ਪਾਸੇ ਸੁਖ ਵਿਲਾਸ ਦੀ ਵੀ ਗੱਲ ਕਰਦੇ ਸੀ ਅਸੇਸਵਾ ਮਹਿਲ ਦੀ ਵੀ ਗੱਲ ਕਰਦੇ ਸੀ ਤੇ ਆ ਜਿਹੜੀਆਂ ਮਹਿਲਾਂ ਆਣਗੀਆਂ ਫਾਰਮ ਹਾਊਸ ਕਟੇ ਪੈਂਕੀ ਨੇ 3 ਕਰੋੜ ਦੀ ਵੇਚੀ ਵਿਕਰਮ ਮਜੀਠੀਏ ਨੂੰ ਮੰਨਿਆ ਇਹ ਗੁਨਾਹ ਹੈ ਉਹਨਾਂ ਦੀ سزا ਉਹਨਾਂ ਨੂੰ ਮਿਲੂਗੀ ਪਰ ਮੈਂ ਤੁਹਾਨੂੰ ਇੱਕ ਗੱਲ ਪੁੱਛਦਾ ਆ ਆ ਨੰਗਲ ਦੇ ਵਿੱਚ ਇੱਕ ਪੀਸੀਐਨ ਕੰਪਨੀ ਆ ਵਰਗੀ ਜੀ ਦੀ ਕੀਮਤ ਜਾਂ ਵੈਲਿਊਏਸ਼ਨ ਉਦੋਂ ਜਦੋਂ ਇਹ ਵੇਚੀ ਗਈ ਆ ਕਾਂਗਰਸ ਦੀ ਸਰਕਾਰ ਵੇਲੇ ਹਜ਼ਾਰ ਕਰੋੜ ਸੀ ਤੇ ਵੇਚੀ ਪਤਾ ਕਿੰਨੇ ਚ ਐ ਗਵਰਨਮੈਂਟ ਨੇ ਆਪਦਾ ਸ਼ੇਅਰ ਕਿੰਨੇ ਚ ਵੇਚਿਆ 42 ਕਰੋੜ ਚ ਤੇ ਜਦ ਕਿ ਉਸ ਤੋਂ ਥੋੜੀ ਦੇਰ ਪਹਿਲਾਂ ਹੀ ਕੁਝ ਕੁ ਮਹੀਨੇ ਪਹਿਲਾਂ ਹੀ ਉਸ ਕੰਪਨੀ ਤੇ ਸਰਕਾਰ ਵੱਲੋਂ ਐਡ ਕਰਕੇ 126 ਕਰੋੜ ਰੁਪਏ ਲਾਏ ਗਏ ਸੀ ਤੇ ਵੇਚ ਕੀ ਹੋ ਬਿਆਲੀ ਕਰੋੜ ਚ ਕੀ ਇਹਦੀ ਇਨਕੁਆਰੀ ਹੋਊਗੀ اور ਉਹ ਜਿਹੜੇ ਕੰਪਨੀ ਵਾਲਿਆਂ ਨੇ ਲਈ ਹੈ ਮੈਨੂੰ ਉਹਨਾਂ ਦਾ ਵੀ ਪਤਾ ਕੌਣ ਨੇ ਸਾਰਿਆਂ ਨੂੰ ਪਤਾ ਹੈ ਓਪਨ ਡੋਮੇਨ ਚ